19 ਅਗਸਤ 2024 ਦਿਨ ਸੋਮਵਾਰ ਨੂੰ ਰੱਖੜੀ ਦਾ ਇਹ ਪਵਿੱਤਰ ਤਿਉਹਾਰ, ਇਹਨੂੰ ਅਸੀਂ ਰੱਖੜ ਪੁੰਨਿਆ ਵੀ ਕਹਿੰਦੇ ਆ ਦੋਸਤੋ। ਇੱਕ ਭੈਣ ਭਰਾ ਦਾ ਆਪਸੀ ਜਿਹੜਾ ਰਿਸ਼ਤਾ, ਉਸ ਦਿਨ ਸ਼ੁਭ ਸਮਿਆਂ ਦੇ ਵਿੱਚ ਹੀ ਰੱਖੜੀ ਬਣਾਉਣੀ ਚਾਹੀਦੀ ਆ, ਤਾਂ ਕਿ ਤੁਹਾਡਾ ਜਿਹੜਾ ਅਟੂਟ ਰਿਸ਼ਤਾ ਇੱਕ ਭੈਣ ਭਰਾ ਦਾ, ਉਹ ਬਰਕਰਾਰ ਰਵੇ ਤੇ ਇੱਕ ਦੂਜੇ ਨੂੰ ਤੁਸੀਂ ਪੋਜ਼ਿਟਿਵ ਵਾਈਬ ਦੇ ਸਕੋ, ਤੁਹਾਡੇ ਪਰਿਵਾਰ ਅੱਗੇ ਵਰਤ ਸਕਣ। ਤਾਂ ਦੋਸਤੋ, ਇਹਦਾ ਸ਼ੁਭ ਸਮਾਂ ਤੇ ਅਸ਼ੁਭ ਸਮਾਂ ਮੈਂ ਦੱਸਣ ਜਾ ਰਿਹਾ। ਸਵੇਰੇ 6 ਵਜੇ ਤੋਂ ਲੈ ਕੇ 1:30 ਵਜੇ ਤੱਕ ਦਾ ਸਮਾਂ ਭੱਦਰਾ ਕਾਲ ਦਾ ਦੋਸਤੋ, ਉਹ ਤੁਹਾਡੇ ਲਈ ਬਹੁਤ ਪੋਜ਼ਿਟਿਵ ਨਹੀਂ, ਅਸ਼ੁਭ ਸਮਾਂ ਵਾ। ਜਿਹੜਾ ਸ਼ੁਭ ਸਮਾਂ ਵਾ ਦੋਸਤੋ, ਉਹ ਹੈਗਾ ਸਵੇਰੇ 9:51 ਮਿੰਟ ਤੋਂ ਲੈ ਕੇ 10:54 ਮਿੰਟ ਤੱਕ ਦੇ ਵਿੱਚ ਤੁਸੀਂ ਰੱਖੜੀ ਬਣਾਓ। ਉਸ ਤੋਂ ਬਾਅਦ 1:31 ਮਿੰਟ ਤੋਂ ਲੈ ਕੇ ਸ਼ਾਮ ਦੇ 9:05 ਮਿੰਟ ਤੱਕ ਤੁਸੀਂ ਰਾਤ ਦੇ ਰੱਖੜੀ ਬਣਾ ਸਕਦੇ ਹੋ। ਤੇ ਇਹ ਹੈਗਾ ਸ਼ੁਭ।